ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇਸ ਵਕਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਅੱਜ 26 ਨਵੰਬਰ 2025 ਦਾ ਦਿਨ ਆ ਤੇ ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿਦਿਆਰਥੀਆਂ ਦੇ ਵੱਲੋਂ ਯੂਨੀਵਰਸਿਟੀ ਬੰਦ ਦੀ ਕਾਲ ਦਿੱਤੀ ਜਾਂਦੀ ਹੈ। ਹਾਲਾਂਕਿ ਬੀਤੇ ਦਿਨ ਹਾਲਾਤ ਬਹੁਤ ਵਾਰ ਬਦਲਦੇ ਨੇ ਕਿ ਜਦੋਂ ਇਸ ਕੁ ਟਾਈਮ ਹੀ ਜਿਹੜਾ ਯੂਨੀਵਰਸਿਟੀ ਦਾ ਇੱਕ ਨੋਟੀਫਿਕੇਸ਼ਨ ਆ ਜਾਂਦਾ, ਜਿਸ ਦੇ ਵਿੱਚ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਆਮ ਦਿਨਾਂ ਦੀ ਤਰ੍ਹਾਂ ਜਿਹੜੀ ਯੂਨੀਵਰਸਿਟੀ ਆ ਉਹ ਖੁੱਲ੍ਹੇਗੀ, 9 ਤੋਂ 6 ਆ ਜਿਹੜੀ ਫੈਕਲਟੀ ਆ ਸਾਰੇ ਆਪਣੇ ਦਫ਼ਤਰਾਂ ਦੇ ਵਿੱਚ ਹਾਜ਼ਰ ਰਹੇਗੀ। ਪਰ ਵਿਦਿਆਰਥੀ ਦੋ ਟੁੱਕ ਸੁਣਾ ਦਿੰਦੇ ਨੇ ਕਿ ਜਿੰਨਾ ਸਮਾਂ ਤੁਸੀਂ ਸੈਨੇਟ ਚੋਣਾਂ ਜਿਹੜੀਆਂ ਉਸ ਦਾ ਸ਼ਡਿਊਲ ਆ ਜਿਹੜਾ ਜਾਰੀ ਨਹੀਂ ਕਰਦੇ, ਉਸ ਵਕਤ ਤੱਕ ਜਿਹੜਾ ਇੱਥੇ ਧਰਨਾ ਲੱਗਿਆ ਰਹੇਗਾ। ਅਸੀਂ ਜਿਹੜੇ ਪੇਪਰ ਆ
ਜਿਹੜੇ ਉਹ ਨਹੀਂ ਹੋਣ ਦਿਆਂਗੇ, ਉਹ ਪੇਪਰ ਪੋਸਟਪੋਨ ਕਰਨ ਦੀ ਗੱਲ ਆਖੀ ਜਾਂਦੀ ਹੈ। ਪਰ ਇਹ ਸਭ ਤੋਂ ਸ਼ਾਮ ਨੂੰ ਬਹੁਤ
ਜਿਹੜੇ ਪੇਪਰ ਨੇ ਇੱਥੋਂ ਸੈਂਟਰ ਚੇਂਜ ਕਰਕੇ DAV ਦੇ ਵਿੱਚ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਫਿਰ ਜਿਹੜੇ ਵਿਦਿਆਰਥੀਆਂ ਨੇ ਵਿਰੋਧ ਕੀਤਾ, ਯੂਨੀਵਰਸਿਟੀ ਦਾ ਗੇਟ ਨੰਬਰ 2 ਬੰਦ ਕੀਤਾ ਤੇ ਉਸ
ਤੋਂ ਬਾਅਦ ਫਿਰ ਪ੍ਰਸ਼ਾਸਨ ਦੇ ਨਾਲ ਸਹਿਮਤੀ ਬਣ ਜਾਂਦੀ ਹੈ। ਤੇ ਹੁਣ ਇਸ ਵਕਤ ਅਸੀਂ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ, ਵਿਦਿਆਰਥੀਆਂ ਦੇ ਨਾਲ ਗੱਲਬਾਤ ਵੀ ਹੋਈ ਆ ਤੇ
ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਤੱਕ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਨਹੀਂ ਹੁੰਦਾ, ਉਸ ਵਕਤ ਤੱਕ ਅਸੀਂ ਜਿਹੜਾ ਆਪਣਾ ਮੋਰਚਾ ਜਾਰੀ ਰੱਖਾਂਗੇ। ਤੇ ਨਾਲ ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਜੇਕਰ ਅੱਜ ਯਾਨੀ ਕਿ 26 ਤਰੀਕ ਤੱਕ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਨਹੀਂ ਹੁੰਦਾ ਤੇ ਸ਼ਾਮ 5 ਵਜੇ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕੋਈ ਵੱਡਾ ਐਲਾਨ ਹੋ ਸਕਦਾ, ਜਿਸ ਦੇ ਵਿੱਚ ਉਹਨਾਂ ਨੇ ਗੱਲਬਾਤ ਦੌਰਾਨ ਕਿਹਾ ਕਿ BJP ਦੇ ਜਿਹੜੇ ਦਫ਼ਤਰ ਨੇ ਜਾਂ ਫਿਰ ਆਗੂਆਂ ਦੇ ਜਿਹੜੇ ਘਰ ਨੇ, ਉਹਨਾਂ ਦੀਆਂ ਰਿਹਾਇਸ਼ਾਂ ਦਾ ਘਿਰਾਓ ਕੀਤਾ ਜਾ ਸਕਦਾ। ਤੇ ਇੱਧਰਲੇ ਪਾਸੇ
ਮੈਂ ਕਹਿਣਾ ਚਾਹਾਂਗਾ ਕਿ ਇਸ ਜਿਹੜੀ ਤਸਵੀਰ ਆ ਉਹ ਦਿਖਾਈ ਜਾਵੇ ਕਿ ਜਿਹੜੇ ਹੋਰ ਇੱਥੇ ਦੀ ਤਰ੍ਹਾਂ ਇਸ ਮੋਰਚੇ ਦੇ ਵਿੱਚ
ਇਕੱਠੇ ਹੋ ਰਹੇ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਰੋਜ਼ਾਨਾ ਦੀ ਤਰ੍ਹਾਂ ਇਸ ਮੋਰਚੇ ਦੇ ਵਿੱਚ ਇਕੱਠ ਹੋ ਰਿਹਾ।
ਪਰ ਵਿਦਿਆਰਥੀਆਂ ਦੇ ਵੱਲੋਂ ਦੋ ਟੁੱਕ ਸੁਣਾਈ ਹੋਈ ਆ, ਪ੍ਰਸ਼ਾਸਨ ਤੱਕ ਸੈਨੇਟ ਸ਼ਡਿਊਲ ਜਾਰੀ ਨਹੀਂ ਕੀਤਾ ਜਾਂਦਾ ਉਦੋਂ ਤੱਕ
ਤਰੀਕੇ ਜਾਰੀ ਰਹੇਗਾ। ਜਿਸ ਤਰੀਕੇ ਅੱਜ ਜੋ ਪ੍ਰਸ਼ਾਸਨ ਨੂੰ ਜਿਹੜਾ ਯੂਨੀਵਰਸਿਟੀ ਬੰਦ ਕਰਨੀ ਪੈਂਦੀ ਆ ਤੇ ਇਸੇ ਤਰੀਕੇ ਉਹ ਕਹਿੰਦੇ ਕਿ
ਭਵਿੱਖ ਦੇ ਵਿੱਚ ਵੀ ਕਰਨਾ ਪੈ ਸਕਦਾ। ਬਹੁਤ ਵੱਡੇ ਐਲਾਨ ਵਿਦਿਆਰਥੀ ਪੰਜਾਬ ਯੂਨੀਵਰਸਿਟੀ ਨੂੰ ਕੀਤੇ ਜਾ ਰਹੇ ਨੇ। ਫਿਲਹਾਲ ਜੋ
ਚੰਡੀਗੜ੍ਹ ਦੇ ਹਾਲਾਤ ਨੇ ਕਿ ਕਿਸ ਤਰੀਕੇ ਦੇ ਨਾਲ ਜੋ ਬੀਤੇ ਦਿਨ ਵੀ ਸਾਰਾ ਕੁਝ ਮੀਡੀਆ ਦੇ ਵਿੱਚ ਨਸ਼ਰ ਹੁੰਦਾ ਕਿ 3000 ਦੇ ਕਰੀਬ ਪੁਲਿਸ ਦੇ ਜਿਹੜੇ ਜਵਾਨ ਨੇ ਚੰਡੀਗੜ੍ਹ ਪੁਲਿਸ ਦੇ, ਉਹ ਤਾਇਨਾਤ ਕੀਤੇ ਜਾਂਦੇ ਨੇ ਵੱਖ-ਵੱਖ ਚੌਂਕਾਂ ਦੇ ਵਿੱਚ ਜਾਂ ਯੂਨੀਵਰਸਿਟੀ ਦੇ ਗੇਟਾਂ 'ਤੇ ਜਾਂ ਫਿਰ ਖਾਸ ਤੌਰ ਤੇ ਸੈਕਟਰ 43 ਦੇ ਵਿੱਚ, ਜਿੱਥੇ ਸੰਯੁਕਤ ਕਿਸਾਨ ਮੋਰਚੇ ਦਾ ਵੱਡਾ ਜਿਹੜਾ ਅੱਜ ਪ੍ਰਦਰਸ਼ਨ ਚੱਲ ਰਿਹਾ। ਪਰ ਇਸ ਸਭ ਦੇ ਵਿਚਾਲੇ ਯੂਨੀਵਰਸਿਟੀ ਦਾ ਅੱਜ 26 ਨਵੰਬਰ ਦਾ ਦਿਨ ਵੀ ਜਿਹੜਾ ਬਹੁਤ ਜ਼ਿਆਦਾ ਅਹਿਮ ਆ, ਕਿਉਂਕਿ ਇਹ ਦੇਖਣਾ ਸੀ ਕਿ ਵਿਦਿਆਰਥੀਆਂ ਅਤੇ ਪ੍ਰਸ਼ਾਸਨ ਦੇ ਵਿਚਕਾਰ ਕੀ ਟਕਰਾਅ ਦੀ ਸਥਿਤੀ ਬਣ ਸਕਦੀ ਹੈ, 10 ਨਵੰਬਰ ਵਾਲੇ ਹਾਲਾਤ ਬਣ ਸਕਦੇ ਨੇ। ਪਰ ਉਸ ਤੋਂ ਪਹਿਲਾਂ ਸਾਰਾ ਕੁਝ ਜਿਹੜਾ ਜਿਸ ਤਰੀਕੇ ਪ੍ਰਸ਼ਾਸਨ ਦੇ ਨਾਲ ਜਾਂ ਤਾਂ ਕਹਿ ਦਈਏ ਕਿ ਸਹਿਮਤੀ ਬਣ ਜਾਂਦੀ ਹੈ ਕਿ ਪ੍ਰਸ਼ਾਸਨ ਨੇ ਇਸ ਗੱਲ ਨੂੰ ਲੈ ਕੇ ਜਿਹੜੀ ਯੂਨੀਵਰਸਿਟੀ ਬੰਦ ਕਰ ਦਿੱਤੀ ਹੈ ਕਿ ਜਿਹੜੇ ਅੱਜ ਦੇ ਪੇਪਰ ਸੀ ਉਹ ਪੋਸਟਪੋਨ ਕੀਤੇ, ਹਾਲਾਂਕਿ ਪਹਿਲਾਂ ਸੈਂਟਰ ਚੇਂਜ ਕੀਤਾ ਤੇ ਉਸ ਤੋਂ ਬਾਅਦ ਜਿਹੜੇ ਉਹ ਪੋਸਟਪੋਨ ਕਰ ਦਿੱਤੇ ਜਾਂਦੇ ਨੇ। ਪਰ ਇਸ ਵਕਤ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ, ਜੋ ਫਿਲਹਾਲ ਦੇ ਹਾਲਾਤ ਨੇ ਕਿ ਗੇਟਾਂ ਦੇ ਉੱਪਰ ਹਾਲਾਂਕਿ ਰੋਕਿਆ ਵੀ ਜਾ ਰਿਹਾ, ਵਿਦਿਆਰਥੀਆਂ ਤੋਂ ਜਿਹੜੀ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ, ਵੈਰੀਫਿਕੇਸ਼ਨ
ਕੀਤੀ ਜਾ ਰਹੀ ਹੈ ਕਿ ਕੌਣ ਹੋ, ਕਿੱਥੇ ਜਾ ਰਹੇ ਹੋ, ਕੀ ਕੰਮ ਆ, ਇਹ ਪੁਲਿਸ ਦੁਆਰਾ। ਇਸ ਵਕਤ ਦੇ ਜਿਹੜੇ ਹਾਲਾਤ ਮੋਰਚੇ ਦੇ ਵਿੱਚ ਚਹਿਲ ਪਹਿਲ ਕਾਫੀ ਦੇਖਣ ਨੂੰ ਮਿਲ ਰਹੀ ਹੈ।
ਵੱਡੀ ਗਿਣਤੀ ਦੇ ਵਿੱਚ ਲੋਕ ਇਸ ਯੂਨੀਵਰਸਿਟੀ ਬੰਦ ਦੀ ਕਾਲ ਦੇ ਉੱਪਰ ਵੀ ਪਹੁੰਚ ਰਹੇ ਨੇ, ਪਰ ਵਿਦਿਆਰਥੀਆਂ ਦਾ ਕਹਿਣਾ ਕਿ ਜਦੋਂ ਤੱਕ ਸੈਨੇਟ ਚੋਣਾਂ ਦਾ ਸ਼ਡਿਊਲ ਨਹੀਂ ਜਾਰੀ ਕੀਤਾ ਜਾਂਦਾ, ਇਹ ਮੋਰਚਾ ਇਸੇ ਤਰੀਕੇ ਜਾਰੀ ਰਹੇਗਾ। ਪਰ ਅੱਜ ਜੋ ਪਹਿਲਾਂ ਲੋਕਾਂ ਦੇ ਮਨਾਂ ਦੇ ਵਿੱਚ ਹਾਲਾਤ ਸੀ ਕਿ ਜਿਹੜੇ ਮਨਾਂ ਦੇ ਵਿੱਚ ਖਿਆਲ ਸੀ ਕਿ ਕਿਸ ਤਰੀਕੇ ਦੇ ਹਾਲਾਤ ਬਣਨਗੇ, ਕੀ 10 ਨਵੰਬਰ ਵਾਲੇ ਹਾਲਾਤ ਬਣਨਗੇ, ਗੇਟ ਜੇ ਵਿਦਿਆਰਥੀ ਬੰਦ ਕਰਦਾ ਪ੍ਰਸ਼ਾਸਨ ਖੋਲ੍ਹਦਾ ਜਾਂ ਫਿਰ ਕਿਸ ਤਰੀਕੇ ਦੇ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਬੀਤੀ ਰਾਤ ਪ੍ਰਸ਼ਾਸਨ ਨੇ ਫੈਸਲਾ ਲੈ ਲਿਆ ਕਿ ਯੂਨੀਵਰਸਿਟੀ ਨੂੰ ਬੰਦ ਕਰਦਾ, ਜਾਣੀ ਕਿ ਵਿਦਿਆਰਥੀ ਕਹਿੰਦੇ ਨੇ ਕਿ ਸਮਾਂ ਰਹਿੰਦਿਆਂ ਪ੍ਰਸ਼ਾਸਨ ਨੇ ਜਿਹੜਾ ਸਾਡੀਆਂ ਮੰਗਾਂ ਨੂੰ ਮੰਨਿਆ, ਪਰ ਗੱਲ ਇਸ ਗੱਲ ਦੇ ਉੱਪਰ ਅੜੀ ਹੋਈ ਆ ਕਿ ਜਦੋਂ ਤੱਕ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਨਹੀਂ ਹੁੰਦਾ, ਇਹ ਮੋਰਚਾ ਇਸੇ ਤਰੀਕੇ ਜਾਰੀ ਰਹੇਗਾ। ਪਰ ਹੁਣ ਦੇਖਣਾ ਹੋਵੇਗਾ ਕਿ ਕਦੋਂ ਅੱਜ ਸ਼ਾਮ ਤੱਕ ਸੈਨੇਟ ਚੋਣਾਂ ਦਾ ਸ਼ਡਿਊਲ ਜਾਰੀ ਹੁੰਦਾ ਜਾਂ ਫਿਰ ਅੱਜ ਸ਼ਾਮ 5 ਵਜੇ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵਿਦਿਆਰਥੀ ਵੱਡਾ ਕੋਈ ਐਲਾਨ ਕਰਦੇ ਨੇ। ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਸੁਖਮਨ ਚੀਮਾ, NRI।